ਪੰਜਾਬ ਰੱਬ ਆਸਰੇ ਹੈ ਤੇ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਨਜ਼ਰ ਆ ਰਹੀ। ਪਿਛਲੇ 113 ਦਿਨਾਂ ਤੋਂ ਪੰਜਾਬ ਦੇ ਵਿੱਚ ਕੈਬਨਿਟ ਮੀਟਿੰਗ ਨਹੀਂ ਹੋਈ, ਜਿਸ ਦੇ ਕਰਕੇ ਮਨਜ਼ੂਰੀ ਦੇ ਲਈ ਕਈ ਦਰਜਨਾਂ ਜਿਹੜੀਆਂ ਫਾਈਲਾਂ ਉਹ ਰੁਲਦੀਆਂ ਨਜ਼ਰ ਆ ਰਹੀਆਂ ਨੇ, ਮਨਜ਼ੂਰੀਆਂ ਰੁਲਦੀਆਂ ਨਜ਼ਰ ਆ ਰਹੀਆਂ ਨੇ ਤੇ ਕੰਮ ਜਿਹੜਾ ਹੋ ਨਹੀਂ ਪਾ ਰਿਹਾ। ਆਖਰ ਇਹ ਚੱਲ ਕੀ ਰਿਹਾ ਪੰਜਾਬ ਦੇ ਵਿੱਚ? Bhagwant Maan ਵੱਡੇ ਵੱਡੇ ਦਾਅਵੇ ਵਾਅਦੇ ਕਰਦੇ ਨੇ ਤੇ ਇਹ ਪੰਜਾਬ ਸਰਕਾਰ ਐ ਫੇਲੀਅਰ ਕਿਉਂ ਨਜ਼ਰ ਆ ਰਿਹਾ, ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ Bhagwant Maan ਸਰਕਾਰ ਨੇ ਹੁਣ ਆਟਾ ਸਕੀਮ ਤੋਂ ਵੀ ਜਿਹੜੇ ਆ ਉਹ ਹੱਥ ਪਿੱਛੇ ਖਿੱਚ ਲਏ ਨੇ, ਇਹ ਕਿਉਂ? ਲੋਕ ਸਭਾ ਚੋਣਾਂ 'ਚ Aam Aadmi Party ਨੂੰ ਸਕੀਮ ਪੁੱਠੀ ਪੈਣ ਦਾ ਯੂ ਟਰਨ ਲੈਣਾ ਪੈ ਗਿਆ ਇਸ ਕਰਕੇ, ਜਾਂ ਮਸਲਾ ਕੀ ਹੈ? ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਾਂਗੇ। ਆਪਣੇ ਹੀ ਫੈਸਲਿਆਂ ਤੇ ਯੂ ਟਰਨ ਤੇ ਯੂ ਟਰਨ, ਔਰ atta dal scheme ਨੂੰ ਬੜੇ ਪੈਸੇ ਖਰਚ ਕੇ ਇਹਨਾਂ ਦੇ ਵੱਲੋਂ ਉਭਾਰਿਆ ਗਿਆ ਸੀ, ਪਰ ਫਿਰ ਵੀ ਇਹ ਜਿਸ ਤਰੀਕੇ ਦੇ ਨਾਲ ਹੁਣ ਬੰਦ ਕਰਨੀ ਜਾਂ ਕਹਿ ਲਓ ਕਿ ਇਹ ਤੋਂ ਹੱਥ ਪਿੱਛੇ ਖਿੱਚ ਰਹੇ ਨੇ, ਇਹ ਕਾਰਨ ਕੀ ਹੋ ਸਕਦੇ, ਇਸ ਤੇ ਵੀ ਗੱਲ ਕਰਾਂਗੇ। ਉਧਰ ਦੂਜੇ ਪਾਸੇ sukhbir singh badal ਵਰਸਸ ਜਿਹੜਾ ਬਾਗੀ ਧੜਾ, ਉਹਨਾਂ ਦੇ ਵਿਚਕਾਰ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਜੇਕਰ sukhbir singh badal ਹੁਣ ਕੋਈ ਗੱਲਬਾਤ ਕਰਨੀ ਚਾਹੁੰਦੇ ਨੇ ਤਾਂ ਅਸੀਂ ਗੱਲਬਾਤ ਕਰਨ ਲਈ ਤਿਆਰ ਆ, ਪਰ ਗੱਲਬਾਤ ਜਿਹੜੀ ਆ ਕਹਿੰਦੇ ਸਿਧਾਂਤਕ ਹੋਊਗੀ। ਪਰ ਦੂਜੇ ਪਾਸੇ ਸੁਖਬੀਰ ਬਾਦਲ ਜਿਹੜੇ ਆ ਉਹ ਦੂਜੇ ਪਾਸੇ ਬਾਗੀ ਧੜੇ ਦੇ ਉੱਪਰ ਕਈ ਤਰੀਕੇ ਦੇ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ ਨੇ। ਕੀ ਇਹ ਗੱਲਬਾਤ ਦਾ ਸਿਲਸਿਲਾ ਚੱਲੇਗਾ ਜਾਂ ਫਿਰ ਇਸੇ ਤਰੀਕੇ ਦੇ ਨਾਲ ਰੇੜਕਾ ਬਣਿਆ ਰਹੇਗਾ? ਕੀ ਬਣੇਗਾ ਇਸ ਕਲੇਸ਼ ਦਾ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਸਰਦਾਰ ਉਜਾਗਰ ਸਿੰਘ ਜੁੜ ਚੁੱਕੇ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਲੋਕਨਾਥ ਦੇ ਦਰਸ਼ਕਾਂ ਦਾ।
ਜੀ ਸਰ, ਸਭ ਤੋਂ ਪਹਿਲੀ ਖਬਰ ਮੈਂ ਇਹੀ ਕਰੂੰਗਾ, ਕਹਿੰਦੇ ਕਿ ਪਿਛਲੇ 113 ਦਿਨਾਂ ਤੋਂ ਕਹਿੰਦੇ ਪੰਜਾਬ ਦੇ ਵਿੱਚ ਕੈਬਨਿਟ ਮੀਟਿੰਗ ਨਹੀਂ ਹੋਈ ਹੈ, ਜਿਹਦੇ ਦੇ ਕਰਕੇ ਕਹਿੰਦੇ ਕਿ ਮਨਜ਼ੂਰੀ ਦੇ ਲਈ ਦਰਜਨਾਂ ਫਾਈਲਾਂ ਜਿਹੜੀਆਂ ਲਟਕ ਰਹੀਆਂ ਨੇ। ਆਖਰੀ ਮੀਟਿੰਗ ਜਿਹੜੀ ਹੈ ਉਹ 9 ਮਾਰਚ ਨੂੰ ਹੋਈ ਸੀ ਤੇ 24 ਦਿਨ ਪਹਿਲਾਂ ਕਹਿੰਦੇ ਚੋਣ ਜਾਬਤਾ ਵੀ ਖਤਮ ਹੋ ਗਿਆ ਸੀ, ਫਿਰ ਵੀ ਜਿਹੜਾ ਉਹ ਕੋਈ ਕੈਬਨਿਟ ਮੀਟਿੰਗ ਜਿਹੜੀ ਹੈ ਉਹ ਨਹੀਂ ਹੋਈ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਇਹ ਜਿਹੜੀਆਂ ਦਰਜਨਾਂ ਲਟਕੀ ਜਾ ਰਹੀਆਂ ਫਾਈਲਾਂ ਔਰ ਕੰਮਕਾਜ ਰੁਕੇ ਪਏ ਆ, ਕੈਬਨਿਟ ਦੀ ਮੀਟਿੰਗ ਨਹੀਂ ਹੋ ਪਾ ਰਹੀ, ਦੂਜੇ ਪਾਸੇ Bhagwant Maan ਵੱਡੇ ਵੱਡੇ ਦਾਅਵੇ ਵਾਅਦੇ, ਕਿਵੇਂ ਦੇਖਦੇ ਹੋ, ਕਿੰਨਾ ਨੁਕਸਾਨ ਔਰ ਕੀ ਕਹਿੰਦੀ ਸਰਕਾਰ ਇਸ ਤੇ?
ਦੇਖੋ, ਪਹਿਲੀ ਗੱਲ ਤਾਂ ਇਹ ਆ ਸੁਖਮੰਦਰ ਜੀ, ਜਿਹੜੀ ਇਹਦਾ ਸਾਰੇ ਕੁਛ ਦਾ ਜੋ ਵੀ ਹੋ ਰਿਹਾ, ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਦੇਖੋ, ਇੱਕ ਚੀਫ ਮਿਨਿਸਟਰ ਦਾ ਜਿਹੜਾ ਉਹਦਾ ਬਹੁਤ ਇੰਪੋਰਟੈਂਟ ਆ, ਉਹਦੇ ਕੋਲ ਬਹੁਤ ਕੰਮ ਹੁੰਦਾ ਹੈ। ਇਹਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਵਰਗੇ 18-18 ਘੰਟੇ ਕੰਮ ਕਰਦੇ ਰਹੇ, ਕਿਉਂਕਿ ਪ੍ਰਾਈਮ ਮਿਨਿਸਟਰ ਚੀਫ ਮਿਨਿਸਟਰ ਕੋਈ ਬਹੁਤਾ ਫਰਕ ਨਹੀਂ ਹੈ, ਕਿਉਂਕਿ ਉੱਥੇ ਜਾਣੀ ਉਹ ਸੈਂਟਰ ਦਾ ਹੁੰਦਾ, ਇਸ ਸਟੇਟ ਦਾ ਹੁੰਦਾ। ਇਹ ਸਾਰੇ ਮਹਿਕਮਿਆਂ ਦੀ ਜਿਹੜੀ ਹਰ ਫਾਈਲ ਤਾਂ ਨਹੀਂ ਆਉਂਦੀ ਸੀਐਮ ਕੋਲ, ਕਿਉਂਕਿ ਜਿਹੜੀ ਡਿਸੀਜਨ ਲੈਣ ਵਾਲੀ ਫਾਈਲ ਹੁੰਦੀ ਹੈ, ਹੈੱਡ ਆਫ the department the file ਹੁੰਦੀ ਹੈ, ਜਾਂ ਕੋਈ ਪਾਲਿਸੀ ਡਿਸੀਜਨ ਲੈਣਾ ਹੁੰਦਾ, ਉਹ ਫਾਈਲ ਮੁੱਖ ਮੰਤਰੀ ਕੋਲ ਜਾਂਦੀ ਹੈ।
ਹੂੰ ਜੀ
ਕਿਉਂਕਿ ਦੇਖੋ, ਇਹਦੇ ਵਿੱਚ ਸਿਸਟਮ ਹੈ, ਸੀਐਮ ਨਾਲ ਕੰਮ ਕੀਤਾ, ਇਹਦੇ ਵਿੱਚ ਸਿਸਟਮ ਇਹ ਹੁੰਦਾ ਵੀ ਸੀਐਮ ਦੇ ਨਾਲ principal secretary, deputy principal secretary ਤੇ ਓਐਸਡੀ ਜਾਂ ਇਸ ਤਰੀਕਾ ਨਾਲ ਵੱਡੇ ਹੁੰਦੇ ਨੇ।
ਜੀ
ਇਹਨਾਂ ਕੋਲ ਨਾ ਮਹਿਕਮੇ ਵੱਡੇ ਹੁੰਦੇ ਨੇ, ਹਰ ਹਰ ਆਫੀਸਰ ਦੇ ਕੋਲ ਮਹਿਕਮੇ ਪੰਜ ਪੰਜ, ਚਾਰ ਚਾਰ ਮਹਿਕਮੇ ਹੁੰਦੇ ਨੇ, ਕਿਉਂਕਿ ਇੱਕ ਜਿਹੜਾ ਪ੍ਰਿੰਸੀਪਲ ਸੈਕਟਰੀ ਇੰਨੀਆਂ ਫਾਈਲਾਂ ਨਹੀਂ ਦੇਖ ਸਕਦਾ ਹੁੰਦਾ। ਉਹ ਫਿਰ ਇਹ ਨਹੀਂ ਹੁੰਦਾ ਵੀ ਇਹ ਸਾਰੀਆਂ ਫਾਈਲਾਂ ਪ੍ਰਿੰਸੀਪਲ ਸੈਕਟਰੀ ਉਹ ਕਢਾਉਂਦਾ, ਕਿਉਂਕਿ ਹਰ ਮਹਿਕਮੇ ਦੀ ਫਾਈਲ ਆ ਨਾ, ਹਰ ਅਫਸਰ ਆ ਜਿਹੜਾ ਉਹ ਜਾ ਕੇ ਫਾਈਲ ਕਢਾਉਂਦਾ। ਮੈਂ ਦੇਖਿਆ ਵੀ ਸੀਐਮ ਨੂੰ ਰਾਤ ਨੂੰ 12-12 ਵਜੇ ਤੱਕ ਕੰਮ ਕਰਨਾ ਪੈਂਦਾ ਸੀ ਫਾਈਲਾਂ ਕੱਢਣ ਲਈ। ਅੱਛਾ, ਫਿਰ ਇਸ ਤੋਂ ਬਾਅਦ ਜਿਹੜੀਆਂ ਫਾਈਲਾਂ ਕੱਢਦੇ ਸੀਗੇ ਸਰ ਸੁਖਮੰਦਰ ਸਿੰਘ ਜੀ, ਇਹਨਾਂ ਦੇ ਵਿੱਚੋਂ ਜਿਹੜੀਆਂ ਪਾਲਿਸੀ ਵਾਲੀਆਂ ਫਾਈਲਾਂ ਹੁੰਦੀਆਂ ਸੀ, ਜਿਹਦੇ ਜਾਂ ਸੀਐਮ ਨੂੰ ਇਹ ਹੁੰਦਾ ਸੀ ਵੀ ਜੇ ਮੈਂ ਇਹ ਡਿਸੀਜਨ ਕੀਤਾ ਤੇ ਇਹਦੇ ਨਾਲ ਸਾਡੀ ਪਾਰਟੀ ਨੂੰ ਨੁਕਸਾਨ ਹੋਊ, ਸਰਕਾਰ ਨੂੰ ਨੁਕਸਾਨ ਹੋਊ, ਲੋਕਾਂ ਨੂੰ ਨੁਕਸਾਨ ਹੋਊਗਾ, ਉਹ ਫਿਰ ਕੈਬਨਿਟ ਦੇ ਵਿੱਚ ਡਿਸਕਸ ਹੁੰਦਾ ਸੀ, ਉਹਦੇ ਲਈ ਰੱਖ ਲਈ ਜਾਂਦੀਆਂ ਸੀ। ਉਹ ਜਦੋਂ ਜਿਹੜੇ ਮਹਿਕਮੇ ਦੇ ਨਾਲ ਸੰਬੰਧਿਤ ਹੁੰਦੀ ਸੀ, ਉਸ ਕੈਬਨਿਟ ਦੇ ਵਿੱਚ ਹੋਰ ਕੋਈ ਨਹੀਂ ਬੈਠ ਸਕਦਾ ਹੁੰਦਾ, ਸਿਰਫ ਪ੍ਰਿੰਸੀਪਲ ਸੈਕਟਰੀ ਤੇ ਜਾਂ ਚੀਫ ਸੈਕਟਰੀ ਤੇ ਇੱਕ ਜਿਹੜੇ ਮਹਿਕਮੇ ਦਾ ਕੰਸਰਨਡ ਆਫੀਸਰ ਹੁੰਦਾ ਜਾਂ ਸੈਕਟਰੀ ਹੁੰਦਾ, ਉਹ ਬੈਠਦੇ ਨੇ, ਉਹ ਪੁੱਟ ਕਰਦੇ ਨੇ। ਹੁਣ ਇਹਨਾਂ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਹੈ। ਉਧਰ ਕੇਜਰੀਵਾਲ ਦਾ ਮਸਲਾ ਖੜਾ ਹੋ ਜਾਂਦਾ ਵੀ ਕੇਜਰੀਵਾਲ ਗ੍ਰਿਫਤਾਰ ਆ, ਕਦੇ ਧਰਨੇ ਦੇਣੇ ਨੇ, ਕਦੇ ਉਹਨੂੰ ਮਿਲਣ ਜਾਣਾ, ਕਦੇ ਕਿਤੇ ਆਪਣਾ ਪ੍ਰਚਾਰ ਕਰਨ ਲਈ ਜਹਾਜ਼ ਲੈ ਕੇ ਜਾਣਾ। ਇਹ ਜਿਹੜਾ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਇਹ ਜਿਹੜੀਆਂ ਇਹ ਫਾਈਲ ਕਿਤੇ ਐਵੇਂ ਨਹੀਂ ਹੁੰਦੀ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਵੀ ਫਾਈਲ ਨੂੰ ਉਹ ਤਾਂ ਡਿਸੀਜਨ ਲੈਣਾ ਮਿਲ ਕੇ ਬੈਠ ਕੇ ਵੀ ਇਹਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ, ਤੇ ਉਹ ਡਿਸਕਸ ਕਰਨਾ ਹੁੰਦਾ।
ਜੀ। ਹੂੰ।
ਉਹ ਇਹ ਕਰ ਨਹੀਂ ਰਹੇ।
ਜੀ।
ਇਹ ਬਹੁਤ ਵੱਡਾ ਪੰਜਾਬ ਦੇ ਲਈ ਬਹੁਤ ਵੱਡੀ ਆ। ਹੁਣ ਤੁਸੀਂ ਦੂਜੀ ਗੱਲ ਕਹਿ ਰਹੇ ਹੋ ਵੀ ਤੁਸੀਂ ਵੀ 24 ਦਿਨ ਹੋ ਗਏ ਤੇ ਇਸ ਨੂੰ ਵੀ ਜਿਹੜਾ ਚੋਣਾਂ ਵੀ ਖਤਮ ਹੋਈਆਂ ਨੂੰ।
ਹੂੰ।
ਪਰ ਇਹ ਚੋਣਾਂ ਕਦੇ ਕੈਬਨਿਟ ਮੀਟਿੰਗ ਨੂੰ, ਚੋਣਾਂ ਨਹੀਂ ਕਦੇ ਰੋਕਦੀਆਂ ਹੁੰਦੀਆਂ।
ਹੂੰ। ਹੂੰ।
ਚੋਣਾਂ ਦੇ ਵਿੱਚ ਕਿਤੇ ਕੈਬਨਿਟ ਮੀਟਿੰਗ ਥੋੜ੍ਹਾ ਰੋਕਣੀ, ਜਿਹੜਾ ਪਾਲਿਸੀ ਡਿਸੀਜਨ ਇਹਨਾਂ ਨੇ ਕਰਨਾ ਕਰਨ, ਪਰ ਉਹ ਅਨਾਉਂਸ ਨਹੀਂ ਕਰਨਾ ਹੁੰਦਾ। ਉਹ ਪਾਲਿਸੀ ਡਿਸੀਜਨ ਕਰਕੇ ਉਹ ਰੱਖ ਲੈਣ, ਚੋਣ ਜਾਬਤਾ ਖਤਮ ਹੁੰਦੀ ਸਾਰਿਆਂ ਨੂੰ ਅਗਲੇ ਦਿਨ ਸਭ ਕੁਝ ਕਰ।
ਹੂੰ। ਕਾਂਗਰਸ ਸਰਕਾਰ ਮੌਕੇ ਸਰ, ਕਾਂਗਰਸ ਸਰਕਾਰ ਮੌਕੇ ਜਿਵੇਂ ਫੈਸਲਾ ਹੋਇਆ ਸੀ ਕਿ ਹਰ ਬੁੱਧਵਾਰ ਦੀ ਬੁੱਧਵਾਰ ਮੀਟਿੰਗ ਜਿਹੜੀ ਆ ਹੋਇਆ ਕਰੂਗੀ, ਉਹ ਕਰਦੇ ਵੀ ਰਹੇ ਆ। ਹਾਲਾਂਕਿ ਆਖਰੀ ਦਿਨਾਂ ਦੇ ਵਿੱਚ ਉਹਨਾਂ ਨੇ ਮਤਲਬ ਨਹੀਂ ਵੀ ਕਰ ਸਕੇ, ਬੁੱਧਵਾਰ ਦੀ ਬੁੱਧਵਾਰ ਲੇਟ ਵੀ ਹੁੰਦੀ ਰਹੀ, ਪਰ 113 ਦਿਨ ਜਿਹੜੀ ਉਹ ਮੀਟਿੰਗ ਨਾ ਹੋਵੇ, ਇਹ ਕਦੇ ਨਹੀਂ ਸੀ ਹੋਇਆ ਕਹਿੰਦੇ ਸਰਕਾਰ ਦੇ ਵਿੱਚ। ਇਹ ਜਿਹੜੇ 70 ਸਾਲ 70 ਸਾਲ ਕਰਦੇ ਆ, ਇਹ ਵੀ ਜਿਹੜੇ ਕਾਰਨਾਮੇ ਕਰ ਰਹੇ ਆ, ਉਹ ਵੀ 70 ਸਾਲਾਂ 'ਚ ਪਹਿਲੀ ਵਾਰੀ ਹੋ ਰਹੇ ਆ।
ਬਿਲਕੁਲ ਸਹੀ ਗੱਲ ਆ ਤੁਹਾਡੀ। ਦੇਖੋ, ਇਹ ਜਿਹੜਾ 113 ਦੇ ਨਾਲ ਆ, ਵੈਸੇ ਤਾਂ ਇਹ ਕਈ ਗੱਲਾਂ ਕਨਸਟੀਟਿਊਸ਼ਨਲ ਵੀ ਹੁੰਦੀਆਂ ਨੇ ਵੀ ਇਹਨਾਂ ਨੂੰ ਮੀਟਿੰਗ ਜ਼ਰੂਰ ਕਰਨੀ ਚਾਹੀਦੀ ਹੈ, ਘੱਟ ਤੋਂ ਘੱਟ ਮਹੀਨੇ 'ਚ ਇੱਕ ਵਾਰ ਤਾਂ ਜ਼ਰੂਰ ਹੋਵੇ। ਇਹ ਇੱਕ ਇਹਦੇ ਵਿੱਚ ਇਹ ਵੀ ਹੁੰਦਾ ਵੀ ਜਿਹੜੀ ਪੰਜਾਬ ਦੇ ਵਿੱਚ ਜੋ ਡਿਵੈਲਪਮੈਂਟ ਚੱਲ ਰਹੀ ਹੈ, ਜੋ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ, ਉਹ ਕੈਬਨਿਟ ਮੀਟਿੰਗ ਤੇ ਡਿਸਕਸ ਵੀ ਕਰ ਰਹੇ ਹੁੰਦੇ ਨੇ, ਕਿਉਂਕਿ ਇੱਕ ਮਿਨਿਸਟਰ ਦੇ ਮਹਿਕਮੇ ਦਾ ਕੋਈ ਮਸਲਾ ਉਸਨੇ ਉੱਥੇ ਹੀ ਡਿਸਕਸ ਕਰਨਾ ਆਪਣੇ ਸਾਰੇ ਮਿਨਿਸਟਰਾਂ ਨਾਲ ਬੈਠ ਕੇ, ਤੇ ਉਹ ਜੇ ਉਹੀ ਗੱਲ ਨਹੀਂ ਹੋ ਡਿਸਕਸ, ਉਹ ਇੰਪਲੀਮੈਂਟ ਕਿਵੇਂ ਹੋਏਗਾ, ਫੈਸਲੇ ਕਿਵੇਂ ਇੰਪਲੀਮੈਂਟ ਹੋਣਗੇ, ਪੰਜਾਬ ਦੇ ਲੋਕਾਂ ਨੂੰ ਉਹਦਾ ਫਾਇਦਾ ਕਦੋਂ ਹੋਏਗਾ? ਸਰਕਾਰ ਜਿਹੜੀ ਬਣਦੀ ਆ, ਇਹ ਆਰਾਮ ਕਰਨ ਲਈ ਜਾਂ ਸਿਰਫ ਸਿਆਸੀ ਗੱਲਾਂ ਕਰਨ ਲਈ ਨਹੀਂ ਹੁੰਦੀ। ਸਰਕਾਰ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਤੇ ਵੈਲਫੇਅਰ ਸਟੇਟ ਆਏ, ਤੇ ਲੋਕਾਂ ਦੇ ਵੈਲਫੇਅਰ ਲਈ ਕੰਮ ਕਰਨੇ ਹੁੰਦੇ ਨੇ। ਇਹ ਜਿਹੜੇ ਡਿਸੀਜਨ ਹੁੰਦੇ ਨੇ, ਵੈਲਫੇਅਰ ਦੇ ਡਿਸੀਜਨ ਹੁੰਦੇ ਨੇ, ਤੇ ਉਹੀ ਇਹ ਡਿਸੀਜਨ ਇਕੱਠੇ ਨਹੀਂ ਹੋ ਸਕਦੇ। ਇਹ ਪੰਜਾਬ ਲਈ ਬਹੁਤ ਵੱਡਾ ਦੁਖਾਂਤ ਹੈ। ਇਹ ਵਾਕਿਆ ਹੀ ਜਿਹੜਾ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ। ਇਹ ਘੱਟ ਤੋਂ ਘੱਟ ਜੇ ਹਫ਼ਤੇ ਬਾਅਦ ਨਹੀਂ ਕਰ ਸਕਦੇ, 10 ਦਿਨ ਲਈ ਕਰ ਲੈਣ, 15 ਦਿਨ ਲਈ ਕਰ ਲੈਣ, ਕੋਈ ਗਲਤ ਕਰਨ ਕੰਮ। ਮੈਂ ਦੇਖਿਆ ਸੀਐਮ
ਡਾਕਟਰ ਸਾਹਿਬ ਇਹ ਜੀ ਜੀ ਜੀ
ਜੇ ਰੋਜ਼ ਫਾਈਲਾਂ ਨਾ ਕੱਢੇ, ਸਾਹ ਸੁਖਵਿੰਦਰ ਸਿੰਘ, ਫਾਈਲਾਂ ਦੇ ਗਰੇ ਲੱਗ ਜਾਂਦੇ ਨੇ। ਇਹ ਜਿਵੇਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਵੀ ਨਵਜੋਤ ਸਿੱਧੂ ਦੇ ਕੋਲ ਹਜ਼ਾਰਾਂ ਫਾਈਲਾਂ ਪਈਆਂ ਸੀ, ਕਹਿੰਦਾ ਜਦੋਂ ਉਹ ਛੱਡ ਕੇ ਗਿਆ ਉਹ ਮਗਰੋਂ ਕੱਢੀਆਂ ਨੇ।
ਹੂੰ
ਇਹ ਫਾਈਲਾਂ ਮਹਿਕਮੇ ਦਾ ਰੋਜ਼ ਦਾ ਰੋਜ਼ ਕੰਮ ਹੈ, ਇਹ ਕਿਵੇਂ ਰੋਕਿਆ ਜਾ ਰਿਹਾ? ਇਹ ਪੰਜਾਬ ਦਾ ਬਹੁਤ ਵੱਡਾ ਜ਼ਬਰਦਸਤ ਨੁਕਸਾਨ ਹੋ ਰਿਹਾ। ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹ ਗੱਲ ਕਰ ਰਿਹਾ ਸੀ, ਮੈਂ ਕਿਹਾ ਇਹ ਸਰਕਾਰ ਕਰ ਕੀ ਰਹੀ ਹੈ ਕਿ ਇੱਕ ਪਾਸੇ ਦੋ ਥਾਂ ਹੀ ਕੰਮ ਕਰਨਾ ਹੁੰਦਾ ਲੋਕਾਂ ਦੀ ਭਲਾਈ ਦੇ ਲਈ ਸਰਕਾਰ ਨੇ। ਇੱਕ ਤਾਂ ਕੈਬਨਿਟ ਦੇ ਵਿੱਚ ਲੋਕਾਂ ਲਈ ਫੈਸਲੇ ਲੈਣੇ ਹੁੰਦੇ ਆ, ਪੰਜਾਬ ਦੇ ਲਈ ਫੈਸਲੇ ਲੈਣੇ ਹੁੰਦੇ ਆ, ਜਾਂ ਫਿਰ ਵਿਧਾਨ ਸਭਾ ਦੇ ਵਿੱਚ ਲੋਕਾਂ ਦੀ ਗੱਲ ਕਰਨੀ ਹੁੰਦੀ ਹੈ। ਹੁਣ ਨਾ ਤਾਂ ਇਹ ਗੱਲਾਂ ਪਹਿਲਾਂ ਕਰਦੇ ਹੁੰਦੇ ਸੀ ਜੀ, ਇੰਨੇ ਦਿਨ ਦੀ ਸਿਟਿੰਗ ਜਿਹੜੀ ਆ ਹੋਣੀ ਚਾਹੀਦੀ ਹੈ ਤੇ ਇੱਕ ਸਾਲ ਦੇ ਵਿੱਚ 40 ਦਿਨ ਦੇ 40 ਬੈਠਕਾਂ ਹੋਣੀਆਂ ਚਾਹੀਦੀਆਂ, ਇੱਦਾਂ ਹੋਣਾ ਚਾਹੀਦਾ, ਉੱਦਾਂ ਹੋਣਾ ਚਾਹੀਦਾ, ਬੜੀਆਂ ਗੱਲਾਂ ਕਰਦੇ ਸੀ। ਇਹਨਾਂ ਨੇ ਤਾਂ 2 ਸਾਲਾਂ 'ਚ ਵੀ 40 ਜਿਹੜੀਆਂ ਉਹ ਮਸਾਂ ਕਰਾਈਆਂ ਨੇ। ਨਾ ਤਾਂ ਇਹ ਵਿਧਾਨ ਸਭਾ 'ਚ ਕੋਈ ਕੰਮ ਕਰ ਰਹੇ ਆ, ਉੱਥੇ ਵੀ ਸੈਸ਼ਨ ਜਲਦੀ ਉਠਾ ਲੈਂਦੇ ਆ, ਤੇ ਕੈਬਨਿਟ ਮੀਟਿੰਗ ਵੀ ਨਹੀਂ ਕਰ ਰਹੇ। ਦੋਨਾਂ ਥਾਈਂ ਲੋਕਾਂ ਦੀ ਗੱਲ ਹੋਣੀ ਹੁੰਦੀ ਆ, ਸਰਕਾਰ ਦੋਨਾਂ ਤੋਂ ਹੀ ਚੱਲਦੀ ਦਿਖਦੀ ਹੁੰਦੀ ਹੈ ਤੇ ਉੱਥੇ ਇਹ ਜਾਂਦੇ ਨਹੀਂ। ਕਰਦੇ ਕੀ ਫਿਰਦੇ ਆ, ਕਿੱਧਰ ਤੁਰੇ ਫਿਰਦੇ ਆ ਇਹ? ਮਾਈਨਿੰਗ ਮੂਨਿੰਗ ਪਾਸੇ ਜਾਂ ਹੋਰ ਕਿੱਧਰ ਕਿੱਧਰ ਤੁਰੇ ਫਿਰਦੇ ਆ ਇਹ?
ਸਰ ਸੁਖਮੰਦਰ ਸਿੰਘ, ਸਭ ਤੋਂ ਵੱਡੀ ਗੱਲ ਆ ਨਾ ਵੀ ਇਹ ਤਜਰਬਾ ਇਹਨਾਂ ਨੂੰ ਕੋਈ ਨਹੀਂ ਹੈ। ਇਹ ਸਭ ਤੋਂ ਵੱਡੀ ਪ੍ਰੋਬਲਮ ਹੋਈ ਹੈ। ਜੇ ਇਹਨਾਂ ਨੂੰ ਤਜਰਬਾ ਹੋਵੇ ਤੇ ਇਹਨੂੰ ਪਤਾ ਹੋਵੇ ਵੀ ਸਰਕਾਰ ਕਿਵੇਂ ਚਲਾਈ ਦੀ ਆ। ਸੀਐਮ ਦਾ ਅਹੁਦਾ ਕਿਤੇ ਕੋਈ ਛੋਟਾ ਨਹੀਂ ਹੈ। ਇਹ ਡਿਪੈਂਡ ਕਰਦਾ ਤਾਂ ਬੰਦੇ ਤੇ ਜਿਹੜਾ ਬੈਠਦਾ। ਕਈ ਵਾਰ ਤਾਂ ਸੀਐਮ ਦੀ ਕੁਰਸੀ ਤੇ ਬੈਠਣ ਵਾਲਾ ਸੀਐਮ ਦੇ ਅਹੁਦੇ ਨੂੰ ਵੱਡਾ ਕਰ ਦਿੰਦਾ, ਕਈ ਵਾਰ ਕੁਰਸੀ ਹੁੰਦੀ ਆ ਬੰਦੇ ਨੂੰ ਵੱਡਾ ਕਰ ਦਿੰਦੀ ਹੈ। ਇੱਥੇ ਕੁਛ ਵੀ ਨਹੀਂ ਹੋ ਰਿਹਾ। ਮਤਲਬ ਇਹ ਤਾਂ ਕੁਰਸੀ ਨੂੰ ਵੀ ਛੋਟਾ ਕਰ ਰਹੇ ਨੇ, ਸੀਐਮ ਦੇ ਅਹੁਦੇ ਨੂੰ ਛੋਟਾ ਕਰ ਰਹੇ ਨੇ। ਸੀਐਮ ਨੇ ਜਿਹੜੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਸੀਐਮ ਉਹ ਗੱਲਾਂ ਨਹੀਂ ਕਰਦਾ। ਅਸੀਂ ਪਬਲਿਕ ਮੀਟਿੰਗ ਦੇ ਵਿੱਚ ਤੁਸੀਂ ਸੁਣਦੇ ਹੋ, ਅਸੀਂ ਰੋਜ਼ ਦੇਖਦੇ ਹਾਂ ਸੀਐਮ ਇਹੋ ਜਿਹੀਆਂ ਗੱਲਾਂ। ਤੁਸੀਂ ਕੋਈ ਡਿਵੈਲਪਮੈਂਟ ਦੀ ਗੱਲ ਕਰੋ ਜਿਹੜੀ ਕਰਨੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕਰੋ। ਤੁਸੀਂ ਚੁਟਕਲੇ ਸੁਣਾ ਕੇ ਲੋਕਾਂ ਨੂੰ ਇੱਦਾਂ ਵੀ ਪੰਜਾਬੀ ਨਹੀਂ ਬੋਲਣੀ ਆਉਂਦੀ, ਇਹ ਪੰਜਾਬੀ ਪੜ੍ਹ ਨਹੀਂ ਸਕਦੇ। ਉਹ ਜਿਹੜਾ ਪੰਜਾਬ ਦਾ ਜੰਮਿਆ, ਉਹ ਪੰਜਾਬੀ ਤਾਂ ਉਹਦੇ ਖੂਨ 'ਚ ਹੈ, ਪੰਜਾਬੀ ਤਾਂ ਉਹਦੀਆਂ ਰਗਾਂ ਰਗਾਂ।
ਹੂੰ।
ਇਹਨਾਂ ਦੀਆਂ ਗੱਲਾਂ ਨਾਲ ਲੋਕਾਂ ਨੂੰ ਤਾਂ ਪਰਚਾਇਆ ਜਾ ਸਕਦਾ ਥੋੜ੍ਹੇ ਸਮੇਂ ਲਈ, ਪਰ ਜਿਹੜਾ ਬਦਲਾਅ ਲਿਆਉਣ ਦੀ ਗੱਲ ਕੀਤੀ ਆ, ਉਹ ਬਦਲਾਅ ਨਹੀਂ ਆਇਆ।
ਉਹਦੇ ਵਿੱਚ ਵੀ ਸਰ, ਉਹਦੇ ਵਿੱਚ ਵੀ ਆਪਦੇ ਨੰਬਰ ਬਣਾਉਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਪੈਲਿੰਗ ਹੀ ਗਲਤ ਬੋਲ ਗਏ। ਉਹ ਚੰਡੀਗੜ੍ਹ ਤੇ ਬਿਹਾਰੀ ਕਹਿਣੀ ਸੀ ਡੱਡੇ ਨੂੰ, ਇਹ ਸਿਹਾਰੀ ਕਹੀ ਗਏ। ਉਦੋਂ ਬਾਅਦ ਚੋਂ ਗੱਗੇ ਨੂੰ ਗਾਗਾ ਹੀ ਦੱਸੀ ਗਏ। ਮਤਲਬ ਕਹਿਣ ਦਾ ਭਾਵ ਆਪ ਨੂੰ ਆਉਂਦੀ ਨਹੀਂ ਤੇ ਦੂਜਿਆਂ ਤੇ ਉਂਗਲ ਚੱਕ ਰਿਹਾ। ਨਾਲੇ ਦੂਜੀ ਗੱਲ ਇਹ ਆ ਸਰ ਵੀ ਜੇ ਮੰਨ ਲਓ sukhbir singh badal ਪੰਜਾਬੀ ਟੈਸਟ ਪਾਰ ਕਰ ਗਿਆ, ਬਿਕਰਮ ਮਜੀਠੀਆ ਕਰ ਗਿਆ, ਸੁਖਪਾਲ ਖਹਿਰਾ ਕਰ ਗਿਆ ਜਾਂ ਕੋਈ ਹੋਰ ਕਰ ਗਿਆ, ਫਿਰ ਪੰਜਾਬ ਦਾ ਕਰਜ਼ਾ ਲਹਿ ਜਾਊਗਾ, ਫਿਰ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਹੋ ਜੂ ਪੰਜਾਬ, ਫਿਰ ਮਤਲਬ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਜਾਣਗੇ, ਫਿਰ ਚੰਡੀਗੜ੍ਹ ਸਾਨੂੰ ਮਿਲ ਜੂਗਾ। ਮਤਲਬ ਭਗਵੰਤ ਕਿੱਧਰਲੇ ਪਾਸੇ ਨੂੰ ਇਹ ਤੁਰ ਪਏ ਆ? ਮਤਲਬ ਹੈਰਾਨੀ ਦੀ ਗੱਲ ਆ, ਜਦੋਂ ਤਾਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਤਾਂ ਤੁਸੀਂ ਉਹਨਾਂ ਨੂੰ ਭੰਡੋ, ਹੁਣ ਵੀ ਤੁਸੀਂ ਸੱਤਾ 'ਚ ਆ ਕੇ ਵੀ ਉਹਨਾਂ ਨੂੰ ਹੀ ਭੰਡੀ ਜਾ ਰਹੇ ਹੋ, ਮਤਲਬ ਹੈਰਾਨੀ ਦੀ ਗੱਲ ਹੈ।
ਉਹਦੀ ਗੱਲ ਸਰ ਸੁਖਮੰਦਰ ਸਿੰਘ ਇਹ ਆ, ਜਿਵੇਂ ਕਹਿੰਦੇ ਨੇ ਵੀ ਉਹ ਬਟੇਰਾ ਪੈਰ ਹੇਠ ਆ ਗਿਆ, ਉਹ ਬਦਲਾਅ ਦੇ ਨਾਂ ਤੇ ਵੋਟਾਂ ਪੈ ਗਈਆਂ।
ਹੂੰ
ਕੁਛ Bhagwant Maan ਆ ਜਿਹੜਾ, ਦੇਖੋ ਇਹਦਾ ਆਪਾਂ ਕੋਈ ਸ਼ੱਕ ਨਹੀਂ ਵੀ ਬੁਲਾਰਾ ਚੰਗਾ, ਇਹ ਲੋਕਾਂ ਨੂੰ ਮਤਲਬ ਬੋਲ ਕੇ ਆਪਣਾ ਭਾਸ਼ਣ ਦੇ ਕੇ ਮਗਰ ਲਾ ਲੈਂਦਾ।
ਹੂੰ ਹੂੰ ਹੂੰ
ਦੇਖੋ ਜਿਹੜੇ ਪਿਛਲੀ ਵਾਰ ਤਾਂ ਲੋਕ ਲੱਗ ਗਏ, ਹੁਣ ਆਹ ਪਾਰਲੀਮੈਂਟ 'ਤੇ ਇਹਨੂੰ ਪਤਾ ਹੀ ਲੱਗ ਗਿਆ। ਜੇ ਇੰਨਾ ਬੁਲਾਰਾ ਵਧੀਆ ਹੈ, ਜੇ ਇੰਨੀਆਂ ਜਿਹੀਆਂ ਗੱਲਾਂ ਨਾ ਕਰਦਾ, ਜੇ ਪ੍ਰੈਕਟੀਕਲ ਰਹਿੰਦਾ, ਡਿਵੈਲਪਮੈਂਟ ਦੀ ਗੱਲ ਕਰਦਾ, ਇਹ ਦੂਸ਼ਣਬਾਜ਼ੀ ਨਾ ਦਿੰਦਾ, ਚੁਟਕਲੇ ਨਾ ਸੁਣਾਉਂਦਾ, ਤਾਂ ਆਹ 3 ਸੀਟਾਂ 'ਤੇ ਸਿਮਟ ਜਾਂਦੇ। ਉਹ ਤਾਂ 13 13/13 ਕਹਿੰਦੇ ਸੀਗੇ।
ਹੂੰ
ਇਸ ਕਰਕੇ ਇਹਨਾਂ ਨੂੰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਆ। ਇਹ ਆਪਣੀ ਦੇਖੋ ਸਿਆਸਤ ਨੂੰ ਛੱਡਣੇ, ਇੱਕ ਦੂਜੇ ਨਾਲ ਲੜਨ ਦਾ ਖਹਿੜਾ ਛੱਡਣੇ, ਦੂਸ਼ਣਬਾਜ਼ੀ ਤੋਂ ਪੰਜਾਬ ਦੇ ਲੋਕਾਂ ਦਾ ਧਿਆਨ ਰੱਖਣ। ਇਹ ਲੋਕ, ਤੁਹਾਨੂੰ ਪਤਾ ਵੀ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ। ਲੋਕਾਂ ਨੇ ਤਾਂ ਹੁਣੇ 2.5 ਸਾਲ ਬਾਅਦ ਇਹਨਾਂ ਨੂੰ ਆਹ ਦਿਖਾਤਾ। ਪਹਿਲਾਂ ਇਹਨਾਂ ਨੇ ਸੰਗਰੂਰ ਦੀ ਬਾਈ ਇਲੈਕਸ਼ਨ ਇੱਕ ਵਾਰ ਹਰਾਤੀ ਸੀ। ਲੋਕ ਨਹੀਂ ਇਹਨਾਂ ਨੂੰ ਇਸ ਮਾਫ ਕਿਸੇ ਨੂੰ ਮਾਫ ਕਰਦੇ। ਮੈਂ ਇਕੱਲਾ Bhagwant Maan ਦੀ ਨਹੀਂ ਗੱਲ ਕਰਦਾ, ਲੋਕਾਂ ਨੇ ਕਾਂਗਰਸੀਆਂ ਨੂੰ ਵੀ ਮਾਫ ਨਹੀਂ ਕੀਤਾ, ਲੋਕਾਂ ਨੇ akali dal ਨੂੰ ਵੀ ਨਹੀਂ ਕੀਤਾ।
ਹੂੰ
ਹੁਣ ਜੇ ਇੱਦਾਂ ਹੀ ਇਹ ਕਰਨਗੇ, ਇਹਨਾਂ ਨੂੰ ਵੀ ਮਾਫ ਨਹੀਂ ਕਰਨਾ।
ਹੂੰ
ਇਹਨਾਂ ਨੂੰ ਲੋਕਾਂ ਦੇ ਇੰਟਰਸਟ ਵਾਚ ਕਰਨੇ ਚਾਹੀਦੇ ਨੇ, ਜਿਨ੍ਹਾਂ ਨੂੰ ਚੁਣ ਕੇ ਲਿਆਂਦਾ, ਇਹਨਾਂ ਨੂੰ ਸਗੋਂ ਉਹਨਾਂ ਦੇ ਅਹਿਸਾਨਮੰਦ ਹੋਣਾ ਚਾਹੀਦਾ।
ਹੂੰ ਹੂੰ
ਇਹ ਚੁਟਕਲੇ ਨਾਲ ਜਾਂ ਗੱਲਾਂ ਨਾਲ ਇਹ ਗੱਲ ਲੋਕਾਂ ਦਾ ਢਿੱਡ ਨਹੀਂ ਭਰਦਾ।
ਹੂੰ
ਲੋਕਾਂ ਦਾ ਪ੍ਰੈਕਟੀਕਲ ਕੰਮ ਕਰਕੇ ਦਿਖਾਓ, ਕੁਰਸੀ ਤੇ ਬੈਠੋ ਜਾ ਕੇ ਸੈਕਟਰੀਏਟ। ਹੁਣ ਜਲੰਧਰ ਦਫ਼ਤਰ ਬਣਾ ਲੈਣਾ, ਇਹ ਤਾਂ ਉਹ ਗੱਲ ਹੋ ਗਈ ਜਿਵੇਂ ਅੰਗਰੇਜ਼ਾਂ ਨੇ ਕਦੇ ਗਰਮੀਆਂ ਸ਼ਿਮਲੇ ਬਣਾ ਲੈਂਦੇ ਸੀ, ਹੁਣ ਇੱਥੇ ਦੋ ਥਾਂ। ਇਹ ਕਿਹੜੀ ਗੱਲ ਆ? ਜਦ ਤੁਹਾਡੇ ਕੋਲ ਹਵਾਈ ਜਹਾਜ਼ ਆ, ਜਿੱਥੇ ਮਰਜ਼ੀ ਜਾਣਾ ਜਾਓ। ਜੇ ਇਲੈਕਸ਼ਨ ਆ ਗਈ ਤੇ ਇਹ ਡਬਲ ਖਰਚਾ ਸਰਕਾਰ ਤੇ ਕਿਉਂ ਪਾਉਂਦਾ? ਹੁਣ ਜਾਂ ਤਾਂ Bhagwant Maan ਕਹੇ ਵੀ ਮੈਂ ਉਹ ਆਪਣਾ ਪ੍ਰਾਈਵੇਟ ਮਕਾਨ ਲਿਆ। ਜੇ ਪ੍ਰਾਈਵੇਟ ਮਕਾਨ ਲਿਆ, ਜਿੰਨਾ ਮਕਾਨ ਉਹ ਮਹਿੰਗਾ, ਜਿੰਨਾ ਉਸ ਦਾ ਕਿਰਾਇਆ, ਉਨੀ ਤਾਂ Bhagwant Maan ਦੀ ਤਨਖਾਹ ਨਹੀਂ ਹੈਗੀ, ਤੇ ਉਹ ਕਿਵੇਂ ਪੂਰਾ ਹੋਏਗਾ?
ਹੂੰ ਹੂੰ
ਇਸ ਕਰਕੇ ਇਹ ਖਜ਼ਾਨੇ ਤੇ ਵਾਧੂ ਭਾਰ ਪਾਈ ਜਾ ਰਹੇ ਨੇ, ਜਹਾਜ਼ ਨੂੰ ਬਿਨਾਂ ਮਤਲਬ ਘੁਮਾਈ ਜਾ ਰਹੇ। ਕੇਜਰੀਵਾਲ ਕਦੇ ਉੱਧਰ ਕਦੇ ਉੱਧਰ, ਇਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ। ਇਹ ਪੈਸੇ ਤਾਂ ਇਹਨੂੰ ਚਾਹੀਦਾ Bhagwant Maan ਨੂੰ ਆਲ ਪਾਰਟੀ ਮੀਟਿੰਗ ਬੁਲਾਵੇ, ਉਹ ਬੈਠ ਕੇ ਸੋਚੇ ਵੀ ਪੰਜਾਬ ਦਾ ਆਪਾਂ ਡਿਵੈਲਪਮੈਂਟ ਕਿਵੇਂ ਕਰ ਸਕਦੇ ਹਾਂ, ਕਿਹੜੀ ਚੀਜ਼ ਦੀ ਮੇਰੀ ਘਾਟ ਰਹਿ ਗਈ, ਆਪਾਂ ਘਾਟ ਪੂਰੀ ਕਰੀਏ। ਇਹ ਤਾਂ ਭਰਾਵਾਂ ਵਾਂਗੂ ਮਿਲ ਬੈਠਣ ਦੀ ਗੱਲ ਹੈ। ਇਹ ਲੜਾਈ ਝਗੜੇ ਨਾਲ, ਅਸੀਂ ਸਾਰੇ ਪੰਜਾਬੀ ਹਾਂ, ਇੱਕ ਦੂਜੇ ਦੇ ਭੈਣ ਭਰਾ। ਜੇ ਅਸੀਂ ਉਹ ਲੜੀ ਗਏ, ਪੰਜਾਬ ਦੀ ਡਿਵੈਲਪਮੈਂਟ ਕਿਵੇਂ ਹੋਊਗੀ? ਸੰਘੀ ਢਾਂਚੇ ਦੀਆਂ ਗੱਲਾਂ ਕਿਵੇਂ ਪੂਰੀਆਂ ਹੋਣਗੀਆਂ?
ਹੂੰ
ਇਸ ਕਰਕੇ ਮੈਂ Bhagwant Maan ਨੂੰ ਬੇਨਤੀ ਕਰਦਾ, ਮੈਂ ਇਹ ਨਹੀਂ ਕਹਿੰਦਾ ਵੀ ਉਹ ਇਮਾਨਦਾਰ ਹੈ, ਪਰ ਇਮਾਨਦਾਰੀ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਪ੍ਰਬੰਧ ਨਾ ਚੰਗਾ ਦੇਵੇ।
ਹੂੰ
ਇਸ ਕਰਕੇ ਲੋਕ ਤਾਂ ਰਾਜ ਭਾਗ ਪ੍ਰਬੰਧ ਭਾਲਦੇ ਨੇ।
ਹੂੰ
ਉਹ ਪ੍ਰਬੰਧ ਚੰਗਾ ਕਰੋ, ਉਹਨਾਂ ਨੂੰ ਉਹਨਾਂ ਦੀ ਸੇਵਾ ਕਰੋ ਤੇ ਉਹਨਾਂ ਨੂੰ ਕੋਈ ਤੁਹਾਡੀ ਜਿਹੜੀ ਸਕੀਮਾਂ ਦੇ ਬੈਨੀਫਿਟ ਹੋਣ, ਤੇ ਤਾਂ ਹੁਣ ਤੁਸੀਂ ਤਾਂ ਉਹੀ ਇਲੈਕਸ਼ਨ ਤੋਂ ਬਾਅਦ ਫਿਰ ਉਹੀ ਬਿੱਲ ਆਉਣ ਲੱਗ ਗਏ ਬਿਜਲੀ ਦੇ। ਇਹ ਗੱਲਾਂ ਨਾਲ ਵਕਤ ਤਾਂ ਲੰਘ ਜਾਂਦਾ, ਪਰ ਤੁਹਾਨੂੰ ਵੋਟਾਂ ਨਹੀਂ ਪੈਂਦੀਆਂ। ਹਾਂਜੀ।
ਬਿਲਕੁਲ ਬਿਲਕੁਲ। ਚਲੋ ਦੂਜੇ ਪਾਸੇ ਵੋਟਾਂ ਲੈਣ ਦੇ ਲਈ ਇਹਨਾਂ ਨੇ ਘਰ ਘਰ ਆਟਾ ਦਾਲ ਆਟਾ ਸਕੀਮ ਜਿਹੜੀ ਆ ਸਰ ਸ਼ੁਰੂ ਕੀਤੀ ਸੀਗੀ, ਉਹ ਹੁਣ ਕਹਿੰਦੇ ਉਹ ਤੋਂ ਹੱਥ ਪੈਰ ਪਿੱਛੇ ਖਿੱਚੀ ਜਾਂਦੇ ਆ, ਉਹ ਵੀ ਕਹਿੰਦੇ ਬੰਦ ਬੁੰਦ ਹੋ ਗਈ ਹੈ ਤੇ ਪਿਛਲੇ 3-4 ਮਹੀਨਿਆਂ ਤੋਂ ਮਿਲੀ ਨਹੀਂ। ਤੇ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਮਿਲੀ ਨਹੀਂ ਕਿ ਮਿਲਣੀ ਨਹੀਂ ਹਲੇ? ਇਹ ਕੀ ਚੱਕਰ ਪੈ ਗਿਆ, ਇਹ ਹੱਥ ਪੈਰ ਦੇ ਪਿੱਛੇ ਨੂੰ ਕਿਉਂ ਖਿੱਚੀ ਜਾਂਦੇ ਆ, ਮਸਲਾ ਕੀ ਆ ਪੂਰਾ?
ਸਾਹ ਸੁਖਮੰਦਰ ਸਿੰਘ, ਗੱਲ ਤਾਂ ਇਹ ਆ ਵੀ ਇਹ ਚਾਹੁੰਦੇ ਦੇ ਸ਼ੋਅ ਕਰਨਾ ਚਾਹੁੰਦੇ ਨੇ ਵੀ ਅਸੀਂ ਹਰ ਵਾਰ ਨਵੇਂ ਕੰਮ ਕਰਦੇ ਹਾਂ, ਅਸੀਂ ਵਧੀਆ ਪ੍ਰਬੰਧ ਦੇਵਾਂਗੇ। ਵਧੀਆ ਪ੍ਰਬੰਧ ਦਾ ਮਤਲਬ ਇਹ ਨਹੀਂ ਹੈ ਜੇ ਕਿਸੇ ਨੂੰ ਫ੍ਰੀ ਮੁਫਤ ਆਟਾ ਦਾਲ ਸਕੀਮ ਜਿਹੜੀ ਆ, ਪਹਿਲੀ ਗੱਲ ਤਾਂ ਇਹ ਕੇਂਦਰ ਸਰਕਾਰ ਦੀ ਸਕੀਮ ਆ, ਇਹ ਸਟੇਟ ਦਾ ਤਾਂ ਸ਼ੇਅਰ ਹੈ, ਇਹ ਪੰਜਾਬ ਸਟੇਟ ਦੀ ਨਹੀਂ ਹੈ। ਉਹਨਾਂ ਨੇ ਕਣਕ ਦਿੰਦੇ ਸੀ, ਦਾਲ ਦਿੰਦੇ ਸੀਗੇ, ਕਿਉਂਕਿ ਜੇ ਤੁਹਾਨੂੰ ਕੋਈ ਚੀਜ਼ ਉਹਦੇ ਵਿੱਚ ਮਿਲਾਵਟ ਹੋਊਗੀ ਤਾਂ ਤੁਹਾਨੂੰ ਸਾਹਮਣੇ ਦਿਖੇਗੀ। ਜੇ ਕਣਕ ਮਾੜੀ ਹੋਵੇਗੀ ਤਾਂ ਉਹ ਤੁਹਾਨੂੰ ਸਾਹਮਣੇ ਦਿਸੇਗੀ ਵੀ ਇਹ ਕਣਕ ਨੂੰ ਉੱਲੀ ਲੱਗੀ ਹੋਈ ਆ ਜਾਂ ਇਹਦੇ ਵਿੱਚ ਕੋਈ ਹੋਰ ਨੁਕਸ ਹੈ। ਜੇ ਤੁਸੀਂ ਆਟਾ ਪੀਸ ਕੇ ਦਿੰਦੇ ਹੋ ਤਾਂ ਪਤਾ ਹੀ ਨਹੀਂ ਲੱਗਣਾ ਉਹਦੇ ਵਿੱਚ ਕੀ ਆ। ਨਾਲੇ ਸਰਕਾਰ ਦੇ ਐਕਸੀਕਿਊਚਰ ਤੇ ਵਾਧੂ ਖਰਚਾ। ਇਹ ਸਭ ਉਹ ਸ਼ੋਅ ਕਰਨ ਲਈ ਅਸੀਂ ਨਵੇਂ ਕੰਮ ਕਰ ਰਹੇ ਹਾਂ, ਲੋਕਾਂ ਨੂੰ ਘਰਾਂ ਦੇ ਲੋਕਾਂ ਨੂੰ ਖੁਸ਼ ਕਰਨ ਲਈ। ਇੱਕ ਇਹਨਾਂ ਨੇ ਤੁਹਾਡੇ ਯਾਦ ਹੋਣਾ ਪਿੱਛੇ ਜੇ ਕੀਤਾ ਸੀ, ਇਹਨਾਂ ਨੇ ਕਹਿੰਦੇ ਵੀ ਅਸੀਂ ਐਫੀਡੇਵਿਟ ਵੀ ਪਿੰਡਾਂ 'ਚ ਟੈਸਟ ਕਰਾਂਗੇ ਜਾ ਕੇ, ਲੋਕਾਂ ਦੇ ਕੰਮ ਪਿੰਡਾਂ ਜਾ ਕੇ। ਕਿਹੜੇ ਕੰਮ ਹੋਏ ਨੇ? ਕੋਈ ਜਾਣ ਲੱਗਿਆ? ਕੋਈ ਕੰਮ ਨਹੀਂ ਹੋਣ ਲੱਗਿਆ। ਇਹ ਅਖਬਾਰਾਂ ਦੀਆਂ ਖਬਰਾਂ ਨਾਲ ਸਰਕਾਰਾਂ ਨਹੀਂ ਚੱਲਦੀਆਂ। ਇਹ ਆਟਾ ਦਾਲ ਸਕੀਮ ਇਹ ਬੰਦ ਤਾਂ ਨਹੀਂ ਹੁੰਦੀ, ਬੰਦ ਹੋ ਨਹੀਂ ਸਕਦੀ ਕਿਉਂਕਿ ਸੈਂਟਰ ਦੀ ਸਕੀਮ ਹੈ, ਇਹਨਾਂ ਨੇ ਹਿੱਸਾ ਪਾਉਣਾ, ਉਹ ਦੇਈ ਪਾਈ ਜਾਣਗੇ। ਪਰ ਹੁਣ ਉਹੀ ਪੁਰਾਣੇ ਢੰਗ ਤੇ ਆ ਗਏ ਨਾ, ਦੇਖ ਲਿਆ ਵੀ ਇਹ ਤਾਂ ਸਭ ਇਹਦੇ ਨਾਲ ਸਾਨੂੰ ਸਰਕਾਰ ਨੂੰ ਖਰਚਾ ਜ਼ਿਆਦਾ ਵੱਧ ਗਿਆ। ਪ੍ਰੈਕਟੀਕਲੀ ਇਹਦੇ ਵਿੱਚ ਕੋਈ ਨੁਕਸ ਆਏ ਹੋਣਗੇ ਨਾ, ਲੋਕਾਂ ਨੇ ਉਲਾਂਭੇ ਦਿੱਤੇ ਹੋਣਗੇ ਵੀ ਇਹ ਚੀਜ਼ਾਂ ਮਾੜੀਆਂ ਨੇ, ਆਟਾ ਠੀਕ ਨਹੀਂ ਹੈ। ਤੇ ਇਹ ਉਹਦਾ ਚੱਕੀ ਵਾਲੇ ਨੂੰ ਤਾਂ ਫਾਇਦਾ ਹੋ ਗਿਆ ਸੀ, ਜਾਂ ਜਿਹੜੇ ਵਿਚਾਲੇ ਮੀਡੀਏਟ ਇਹ ਅਫਸਰ, ਕੁਛ ਅਫਸਰ ਹੁੰਦੇ ਨਾ ਜਿਹੜੇ ਇਹ ਇਹਨਾਂ ਨੂੰ ਗੁੰਮਰਾਹ ਕਰਦੇ ਨੇ ਵੀ ਇੱਦਾਂ ਕਰੋ ਜੀ, ਇੱਦਾਂ ਕਰੋ। ਸਾਰੇ ਨਹੀਂ ਅਫਸਰ, ਅਫਸਰ ਵੀ ਬਹੁਤ ਵਧੀਆ ਨੇ, ਤੇ ਉਹ ਗੁੰਮਰਾਹ ਹੋ ਕੇ ਵੀ ਹਾਂ ਜੀ ਵਧੀਆ ਗੱਲ ਆ, ਸ਼ੁਰੂ ਕਰਤੀ। ਉਹ ਫੇਰ ਅਸਲ 'ਚ ਮੈਂ ਤਾਂ ਕਹਿੰਦਾ ਵੀ ਇਹ ਥੁੱਕ ਕੇ ਚੱਟਣ ਵਾਲੀ ਗੱਲ ਹੈ। ਕੋਈ ਜਿਹੜਾ ਤੁਸੀਂ ਫੈਸਲਾ ਕਰ ਲਿਆ, ਤੁਸੀਂ ਉਸ 'ਤੇ ਸਟੈਂਡ ਕਰੋ। ਜੇ ਇਹਦੇ ਵਿੱਚ ਕੋਈ ਤੁਹਾਨੂੰ ਨੁਕਸ ਲੱਗਦੇ ਨੇ ਤਾਂ ਉਹਨਾਂ ਨੂੰ ਦੂਰ ਕਰੋ, ਦੂਰ ਕਰਕੇ ਐਫੀਸ਼ੀਐਂਟਲੀ ਕੰਮ ਕਰਵਾਓ। ਇਹ ਵਾਪਸ ਲੈਣ ਦਾ ਕੀ ਆਈਡੀਆ? ਇਸ ਕਰਕੇ ਇਹ ਗੱਲਾਂ ਸਰਕਾਰ ਚਲਾਉਣ ਲਈ ਇਹ ਕਾਹਲੀ ਦੇ ਵਿੱਚ ਕੀਤੇ ਫੈਸਲੇ। ਇਹ ਸਰਦਾਰ sukhbir singh badal ਵੀ ਇੱਦਾਂ ਹੀ ਕਰਦੇ ਹੁੰਦੇ ਸੀਗੇ, ਅਸੀਂ ਐਂ ਕਰਾਂਗੇ, ਐਂ ਕਰਾਂਗੇ। ਇਹ ਗੱਲਾਂ ਬਾਤਾਂ ਹੁੰਦੀਆਂ ਨੇ, ਗੱਲਾਂ ਬਾਤਾਂ ਨਾਲ ਲੋਕਾਂ ਦਾ ਨਹੀਂ ਦਿਲ ਪਰਚਦਾ ਨਹੀਂ, ਲੋਕਾਂ ਨੂੰ ਤਾਂ ਪ੍ਰੈਕਟੀਕਲ ਲਾਭ ਹੋਣੇ ਚਾਹੀਦੇ ਨੇ। ਹਾਂਜੀ।
ਬਿਲਕੁਲ ਬਿਲਕੁਲ। ਵੀ ਹੁੰਦੀ ਹੈ। ਇੱਕ ਪਾਸੇ sukhbir singh badal ਹਰੇ ਵੀ ਬਾਗੀ ਧੜੇ ਨੂੰ ਕੋਸ ਰਹੇ ਆ, ਦੂਜੇ ਪਾਸੇ ਬਾਗੀ ਧੜਾ ਕਹਿੰਦਾ ਜੇ ਸੁਖਬੀਰ ਸਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਆ ਤੇ ਕਰ ਲੈਣ, ਪਰ ਗੱਲ ਜਿਹੜੀ ਆ ਸਿਧਾਂਤਕ ਹੋਊਗੀ। ਕੀ ਲੱਗਦਾ ਕਿ ਗੱਲਬਾਤ ਕੋਈ ਆਪਸ ਦੇ ਵਿੱਚ ਰੇੜਕਾ ਖਤਮ ਕਰਨ ਦੀ ਗੱਲਬਾਤ ਤੁਰੂਗੀ ਜਾਂ ਇਹ ਕਲੇਸ਼ ਏਦਾਂ ਹੀ ਚੱਲਦਾ ਰਹੂ? ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ ਦੋਨਾਂ ਨੂੰ?
ਦੇਖੋ, ਇੱਕ ਤਾਂ ਮੈਂ ਸਰ ਸੁਖਵਿੰਦਰ ਸਿੰਘ ਤੁਹਾਡੇ ਦਰਸ਼ਕਾਂ ਨੂੰ ਵੀ ਇਹ ਦੱਸ ਦੇਣਾ ਚਾਹੁੰਦਾ ਵੀ ਹਮੇਸ਼ਾ ਜਿਹੜੀ ਮੇਨ ਸਟ੍ਰੀਮ ਪਾਰਟੀ ਹੁੰਦੀ ਹੈ ਨਾ, ਉਹੀ ਤਾਕਤ 'ਚ ਰਹਿੰਦੀ ਆ, ਉਹੀ ਸਟੈਂਡ ਕਰਦੀ ਹੈ। ਜਿਹੜੀ shiromani akali dal ਆ ਨਾ, ਇਹ ਸਥਾਪਿਤ ਹੋ ਚੁੱਕਿਆ। ਇਹ shiromani akali dal ਨਾ ਕਦੇ ਖਤਮ ਹੋਣਾ, ਨਾ ਇਹ ਹੋਇਆ। 100 300 ਸਾਲ ਪੁਰਾਣੀ ਪਾਰਟੀ ਹੈ। ਹਾਂ, ਇਹਦੇ ਵਿੱਚੋਂ ਸਪਲਿੰਟਰ ਗਰੁੱਪ ਨਿਕਲਦੇ ਰਹੇ ਨੇ, ਵਾਪਸ ਆਉਂਦੇ ਰਹੇ ਨੇ। ਦੇਖੋ, ਸਭ ਤੋਂ ਪਹਿਲਾਂ ਸਰ ਗੁਰਚਰਨ ਸਿੰਘ ਟੌਹੜਾ ਨਿਕਲੇ ਸੀਗੇ, ਜਾਂ ਇਹਨਾਂ ਨੇ ਕੱਢਿਆ ਸੀ ਉਹਨਾਂ ਨੂੰ 300 ਸਾਲਾਂ ਜਿਹੜੇ ਸਮਾਗਮਾਂ ਤੇ ਪ੍ਰਧਾਨਗੀ ਤੋਂ ਹਟਾ ਕੇ ਉਹਨਾਂ ਨੇ ਆਪਣਾ ਸਰਬ ਹਿੰਦ ਅਕਾਲੀ ਦਲ ਬਣਾਇਆ। ਉਹ ਫਿਰ ਵਾਪਸ ਆ ਗਏ, ਕਿਉਂਕਿ ਉਹਨਾਂ ਨੇ ਇਲੈਕਸ਼ਨ ਵੀ ਲੜੀ ਸੀ, ਸਾਰੀਆਂ ਸੀਟਾਂ ਹਾਰ ਗਏ, ਪਰ ਉਹ ਬਾਦਲ ਨੂੰ ਹਰਾ ਗਏ ਸੀ, ਜਿੱਤੇ ਹੈ ਨਹੀਂ ਸੀ। ਫਿਰ ਵਾਪਸ ਆ ਗਏ। ਫਿਰ ਬ੍ਰਹਮਪੁਰਾ ਗਿਆ ਬਾਹਰ, ਬ੍ਰਹਮਪੁਰਾ ਵੀ ਵਾਪਸ ਆ ਗਿਆ ਸੀ। ਫਿਰ ਸੁਖਦੇਵ ਸਿੰਘ ਢੀਂਡਸਾ ਹੁਣ ਬਾਹਰ ਗਏ ਸੀ, ਉਹ ਵੀ ਵਾਪਸ ਆ ਗਏ ਸੀਗੇ। ਇਹ ਹੁਣ ਫਿਰ ਦੁਬਾਰਾ ਇਕੱਠੇ ਹੋ ਕੇ ਗਏ ਨੇ। ਦੇਖੋ, ਜਿੰਨੀ ਦੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਦਾਰ sukhbir singh badal ਦਾ ਜਿਹੜਾ ਕਬਜ਼ਾ ਹੈ, ਜਿਸ ਵੀ ਅਕਾਲੀ ਦਲ ਦਾ ਕਬਜ਼ਾ ਹੈ, ਉਨੀ ਦੇਰ ਉਹ ਅਕਾਲੀ ਦਲ ਹੀ ਮੇਨ ਰਹੇਗਾ। ਹਾਂ, ਇਹ ਠੀਕ ਹੈ ਵੀ ਜਿਹੜਾ ਜਿਸ ਤਰ੍ਹਾਂ ਹੁਣੇ ਖਤਮ ਹੋਇਆ ਹੋਇਆ, ਉਹ ਇਦੋਂ ਵੀ ਜ਼ਿਆਦਾ ਖਤਮ ਹੋ ਜਾਊਗਾ ਅਕਾਲੀ ਦਲ। ਜਿਵੇਂ ਹੁਣ ਤਿੰਨ ਸੀਟਾਂ, ਮਤਲਬ ਇੱਕ ਸੀਟ ਆਈ ਹੈ, 10 ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਲੋਕ ਸਭਾ 'ਚ, ਤੇ ਜਿਹੜੀ ਅਗਲੀ ਅਸੈਂਬਲੀ ਚੋਣ ਆਈ ਆ, ਉਦੋਂ ਇਹਦੇ 'ਚ ਮਾੜਾ ਹਾਲ ਹੋਏਗਾ ਜੇ ਇੱਦਾਂ ਹੀ। ਤੇ ਵੈਸੇ ਮੈਂ ਇੱਕ ਗੱਲ ਤਾਂ ਤੁਹਾਨੂੰ ਦੱਸਣੀ ਚਾਹੁੰਦਾ, ਇਹ ਦੇਖੋ, ਸਿਆਸਤ 'ਚ ਹੋ ਤਾਂ ਕੁਛ ਵੀ ਸਕਦਾ, ਪਰ ਮੇਰਾ ਖਿਆਲ ਹੈ ਵੀ ਉਹ ਪ੍ਰੈਸ਼ਰ ਪਾ ਰਹੇ ਨੇ sukhbir singh badal ਨੂੰ ਅਸਤੀਫਾ ਦੇਣ ਲਈ। ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਜਿੰਨਾ ਕਿ ਮੇਰਾ ਤਜਰਬਾ 40 ਸਾਲ ਦਾ ਸਿਆਸਤਦਾਨਾਂ ਨਾਲ ਮਿਲੂਗਾ, ਵੀ sukhbir singh badal ਨੇ ਅਕਾਲੀ ਦਲ ਦੇ ਪ੍ਰਧਾਨ ਤੋਂ ਅਸਤੀਫਾ ਨਹੀਂ ਦੇਣਾ, ਕਿਉਂਕਿ ਜੇ ਅਸਤੀਫਾ ਦੇਣਾ ਹੁੰਦਾ, ਉਹ ਲੋਕ ਸਭਾ 'ਚ ਬਚਾ ਲੈਂਦੇ ਸੀਟਾਂ। ਉਹਨਾਂ ਨੇ ਅਸਤੀਫਾ ਨਹੀਂ ਦੇਣਾ। ਪਾਰਟੀ ਬੇਸ਼ੱਕ ਖਤਮ ਹੋ ਜਾਵੇ, ਹੋ ਰਹੀ ਹੈ ਖਤਮ, ਉਹਨੂੰ ਕੀ ਫਰਕ ਹੈ? ਉਹਦਾ ਉਹ ਪ੍ਰਧਾਨ ਹੈਗਾ, ਉਹ 28 ਸੈਕਟਰ ਦਫ਼ਤਰ ਤੇ ਐਡਾ ਵੱਡਾ ਦਫ਼ਤਰ, ਉਹ ਤੇ ਕਬਜ਼ਾ ਹੈਗਾ ਉਹਦਾ, ਉਹ ਕਬਜ਼ਾ ਬਣਿਆ ਰਹਿਣਾ, ਤੇ ਇਸ ਕਰਕੇ ਉਹ ਅਸਤੀਫਾ ਤਾਂ ਨਹੀਂ ਦਿੰਦਾ। ਸਮਝੌਤਾ ਹੋਣ ਦੀ ਉਮੀਦ ਕੋਈ ਨਹੀਂ। ਇਹ ਦੇਖੋ ਤੁਸੀਂ, ਇਹ ਤਾਂ ਇੱਕ ਦੂਜੇ ਦੇ ਦੂਸ਼ਣ ਲਾ ਰਹੇ ਨੇ। ਹੁਣ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਤਾਂ ਕਹਿੰਦਾ ਵੀ ਇਹ ਬੀਜੇਪੀ ਨਾਲ ਸਮਝੌਤਾ ਕਰਨ ਲਈ ਇਹ ਗੁਪਤ ਉੱਥੇ ਮੀਟਿੰਗਾਂ ਕਰਦਾ ਰਿਹਾ, ਮਿੰਨਤਾਂ ਕਰਦਾ ਰਿਹਾ ਬੀਜੇਪੀ ਦੀਆਂ। ਇਹ ਕਹਿੰਦੇ ਨੇ ਵੀ ਇਹ ਜਿਹੜਾ ਸਪਲਿੰਟਰ ਗਰੁੱਪ ਹੈ, ਇਹ ਬੀਜੇਪੀ ਦੀ ਸ਼ਹਿ ਤੇ ਕੰਮ ਕਰ ਰਿਹਾ। ਮੈਨੂੰ ਇਹ ਸਮਝ ਨਹੀਂ ਆਉਂਦੀ, ਵਿੱਚੇ ਉਦੋਂ ਚੰਦੂਮਾਜਰਾ ਸਾਹਿਬ ਸੀਗੇ, ਜਦੋਂ 10 ਸਾਲ ਇਕੱਠਿਆਂ ਉੱਥੇ ਸੈਂਟਰ ਦੇ ਵਿੱਚ ਮਿਨਿਸਟਰੀ ਦਾ ਮਾਣ ਉਠਾਇਆ ਇਹਨਾਂ ਨੇ, ਉਹਦੇ ਵਿੱਚ ਮੰਤਰੀ ਰਹੀ ਹਰਸਿਮਰਤ ਕੌਰ ਬਾਦਲ, ਉਦੋਂ ਬੀਜੇਪੀ ਮਾੜੀ ਨਹੀਂ ਸੀ। ਹੁਣ ਬੀਜੇਪੀ ਨਾਲ ਉਹ ਕਹਿੰਦੇ ਨੇ ਉਹ ਬੀਜੇਪੀ ਦੇ ਭੇਜੇ ਹੋਏ ਨੇ।
ਇਹ ਇੱਕ ਦੂਜੇ ਨੂੰ ਐਵੇਂ ਦੂਸ਼ਣ ਲਾਉਣ ਦੀ ਗੱਲ ਹੈ। ਇਹ ਦੇਖੋ, ਇਹਨਾਂ ਨੇ ਹੁਣ ਇਹਨਾਂ ਨੂੰ ਇੱਕ ਡਰ ਤਾਂ ਜ਼ਰੂਰ ਹੈ sukhbir singh badal ਨੂੰ ਵੀ ਜੇ ਭਾਰਤੀ ਜਨਤਾ ਪਾਰਟੀ ਚਾਹੇਗੀ ਤਾਂ ਇੱਥੇ ਐਸਜੀਪੀਸੀ ਦੇ ਇਲੈਕਸ਼ਨ ਹੋ ਜਾਣਗੇ। ਜੇ ਅੱਜ ਐਸਜੀਪੀਸੀ ਦੀ ਇਲੈਕਸ਼ਨ ਹੋ ਜਾਂਦੀ ਹੈ, ਹੁਣ ਤੱਕ ਤਾਂ ਬਾਦਲਾਂ ਨੇ ਹੋਣ ਨਹੀਂ ਦਿੱਤੀ, ਹੁਣ ਤੱਕ ਵੱਡੇ ਬਾਦਲ ਨੇ ਇਹ ਚੋਣ ਨਹੀਂ ਹੋਣ ਦਿੱਤੀ ਕਿ ਉਹ Narendra Modi ਉਹਦੀ ਬਹੁਤ ਸਤਿਕਾਰ ਕਰਦਾ ਸੀਗਾ। ਤੇ ਜੇ ਹੁਣ ਚੋਣ ਹੋ ਗਈ ਤਾਂ ਇਸ ਟਾਈਮ ਚੋਣ ਹੋ ਜਾਵੇ ਤਾਂ ਸੁਖਬੀਰ ਬਾਦਲ ਦਾ ਕਬਜ਼ਾ ਭਾਰਤ ਉਹਦੇ ਤੋਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੋਂ ਚਲਾ ਜਾਊਗਾ। ਜੇ ਉਹ ਕਬਜ਼ਾ ਚਲਾ ਗਿਆ ਫਿਰ ਇਹਨਾਂ ਕੋਲੋਂ ਅਕਾਲੀ ਦਲ ਵੀ ਗਿਆ। ਇਸ ਕਰਕੇ ਇਹ ਡਰੇ ਦੋਨੋਂ ਗਰੁੱਪ ਹੋਏ ਨੇ। ਉਹਨਾਂ ਨੂੰ ਵੀ ਪਤਾ ਵੀ ਸਾਡਾ ਬਣਨਾ ਕੁਛ ਨਹੀਂ, ਇਹਨਾਂ ਨੂੰ ਵੀ ਪਤਾ ਵੀ ਸਾਡਾ ਬਣਨਾ ਕੁਛ ਨਹੀਂ। ਇਹ ਅਕਾਲੀ ਦਲ ਦਾ ਮਤਲਬ ਜਿਵੇਂ ਕਹਿੰਦੇ ਨੇ ਨਾ, ਜਿਹੜੇ ਵਰਕਰ ਨੇ ਅਕਾਲੀ ਦਲ ਦੇ, ਜਿਹੜੇ ਟਕਸਾਲੀ ਬੰਦੇ ਨੇ, ਇਹ ਉਹਨਾਂ ਦੇ ਬੇੜੀਆਂ 'ਚ ਵੱਟੇ ਪਾ ਰਹੇ ਨੇ। ਹੋਰ ਦੋਨੋਂ ਗਰੁੱਪ ਕੁਛ ਨਹੀਂ ਕਰ ਰਹੇ। ਦੇਖੋ ਤੁਸੀਂ ਸਰਦਾਰ ਸੁਖਵਿੰਦਰ ਸਿੰਘ, ਹੁਣ ਜਲੰਧਰ ਬਾਈ ਇਲੈਕਸ਼ਨ ਹੋ ਰਹੀ ਹੈ, ਆਪੇ ਤਾਂ ਸਰਦਾਰ sukhbir singh badal ਨੇ ਸੁਰਜੀਤ ਕੌਰ ਨੂੰ ਅਥਾਰਟੀ ਲੈਟਰ ਦੇਤਾ, ਆਪੇ ਫਿਰ ਉਹਨੇ ਜਾਅਲੀ ਦਸਤਖਤ ਕਰਕੇ ਬੰਦਾ ਭੇਜਤਾ ਵੀ ਵਿਦਰਾ ਕਰੋ, ਤੇ ਹੁਣ ਉਹ ਕਹਿੰਦੇ ਅਸੀਂ ਸਪੋਰਟ ਨਹੀਂ ਦੇਣੀ।
ਜੀ।
ਆਪੇ ਉਹਨਾਂ ਨੇ ਬੀਐਸਪੀ ਨਾਲ ਸਮਝੌਤਾ ਤੋੜਿਆ ਸੀ, ਆਪੇ ਹੁਣ ਉਧਰ ਅਕਾਲੀ ਦਲ ਦਾ ਤੱਕੜੀ ਦੇ ਨਿਸ਼ਾਨ ਦੀ ਜਗ੍ਹਾ ਕਹਿੰਦੇ ਨੇ ਵੀ ਅਕਾਲੀ ਦਲ ਵਾਲੇ ਉਹ ਬੀਐਸਪੀ ਨੂੰ ਵੋਟ ਪਾਓ। ਕਿੱਡੀ ਹਾਸੋਹੀਣੀ ਗੱਲ ਹੈ। ਇਹ ਤਾਂ ਸਿਆਸੀ ਲੋਕ ਨੇ ਟਕਸਾਲੀ ਅਕਾਲੀਆਂ ਦਾ ਮਜ਼ਾਕ ਉਡਾ ਰਹੇ ਨੇ।
ਬਿਲਕੁਲ।
ਹੁਣ ਦੱਸੋ ਅਕਾਲੀ ਕੀ ਕਰਨਗੇ? ਮੈਂ ਜਦੋਂ ਛੋਟਾ ਹੁੰਦਾ ਸੀ ਦੇਖਿਆ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਮਾਵਾਂ ਸਾਡੀਆਂ, ਸਾਡੇ ਬਜ਼ੁਰਗ ਕਹਿੰਦੇ ਨਾ ਜੀ ਅਸੀਂ ਪੰਥ ਦੇ ਅਕਾਲੀ, ਅਸੀਂ ਤਾਂ ਤੱਕੜੀ ਤੇ ਮੋਹਰ ਲਾਉਣੀ ਆ। ਹੁਣ ਜੇ ਤੱਕੜੀ ਤੇ ਮੋਹਰ ਲਾਉਣਗੇ ਤਾਂ ਬਾਅਦ ਸੁਖਬੀਰ ਬਾਦਲ ਨੂੰ ਵੋਟ ਤਾਂ ਅਕਾਲੀ ਦਲ ਨੂੰ ਵੋਟ ਪਾ ਜਾਏਗੀ ਕਿ ਸਮਾਜ ਉਹ ਬਹੁਜਨ ਸਮਾਜ ਪਾਰਟੀ ਨੂੰ ਵੋਟ ਜਾਏਗੀ? ਬੜੀ ਅਜੀਬ ਸਥਿਤੀ ਬਣੀ ਪਈ ਆ। ਮੈਨੂੰ ਨਹੀਂ ਲੱਗਦਾ ਵੀ ਅਕਾਲੀ ਦਲ ਦੇ ਦੋਨੋਂ ਗਰੁੱਪ ਕੁਝ ਸੁਧਰਨਗੇ। ਇਹ ਵੀ ਆਪਣੀ ਅਕਾਲੀ ਦਲ ਦਾ ਜਿਹੜਾ ਬੇਸ ਹੈ ਨਾ, ਉਹਨੂੰ ਖਤਮ ਕਰਕੇ ਹਟੇ। ਅਕਾਲੀ ਦਲ ਖਤਮ ਨਹੀਂ ਹੁੰਦਾ, ਬੇਸ ਘਟਾ ਦੇਣਗੇ। ਹਾਂਜੀ,
ਬਿਲਕੁਲ ਬਿਲਕੁਲ। ਚਲੋ ਸਰ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਤਾਂ ਇਹ ਸਨ ਸਰਦਾਰ ਉਜਾਗਰ ਸਿੰਘ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਸਰਦਾਰ ਉਜਾਗਰ ਸਿੰਘ ਹੋਰਾਂ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।